ਇਹਦੇ ਨਾਲ ਹੀ ਮਿੰਟੂ ਜੀ, ਆਪਾਂ ਜਰਾ ਆਈਏ ਅੱਗੇ ਵੱਲ ਨੂੰ ਜੀ, ਤਾਂ ਹੁਣ ਇੱਕ ਹੋਰ ਬਾਗੀ ਪਰਿਵਾਰ ਦੀ ਮਿੰਟੂ ਜੀ ਚਰਚਾ ਪੂਰੀ ਚੱਲਦੀ ਪਈ ਹੈ ਜੀ। ਉਹ ਬਾਗੀ ਪਰਿਵਾਰ ਕਿਹੜਾ ਮਿੰਟੂ ਜੀ?
ਦੇਖੋ, santosh choudhary hoshiarpur ਤੋਂ,
ਜੀ ਜੀ, ਸਾਬਕਾ ਐਮਪੀ
ਹਾਂਜੀ, ਸਾਬਕਾ ਐਮਪੀ, ਐਮਪੀ ਜਿੱਤ ਗਏ ਸੀਗੇ ਇਹ ਇੱਕ ਵਾਰੀ।
ਜੀ।
ਫਿਰ ਉਹ ਤੋਂ ਬਾਅਦ ਕੀ ਹੋਇਆ ਕਿ ਚੌਦਾਂ ਦੇ ਵਿੱਚ ਇਹਨਾਂ ਦੀ ਟਿਕਟ ਕੱਟ ਕੇ ਤੇ ਕੇਪੀ ਨੂੰ ਬਣਾ ਦਿੱਤਾ ਉੱਥੇ ਉਮੀਦਵਾਰ, ਕੇਪੀ ਹਾਰ ਗਿਆ।
ਜੀ,
ਉਸ ਤੋਂ ਬਾਅਦ ਉੱਨੀ ਚ ਵਾਰੀ ਆਈ ਤੇ ਚੱਬੇਵਾਲ ਸਾਹਿਬ ਆ ਗਏ। ਚੱਬੇਵਾਲ ਸਾਹਿਬ ਵੀ ਭੱਥਾ ਬਣਾ ਕੇ ਤੇ ਸਾਈਡ ਨੂੰ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ ਮਹਿਫਲ ਲਾ ਕੇ ਤੇ ਬੈਠੇ ਹੋਏ ਨੇ। ਤਾਂ ਹੁਣ
ਐਮਪੀ ਵਾਲੀ ਮੈਂਬਰੀ ਮੈਨੂੰ ਲੱਗਦਾ ਉਹਨਾਂ ਨੂੰ ਰਾਸ ਆਉਣੀ ਔਖੀ ਲੱਗਦੀ ਹੈ, ਬਾਕੀ ਪਤਾ ਨਹੀਂ ਇਸ ਵਾਰ ਕੀ ਬਣਨਾ ਉਹਨਾਂ ਦਾ ਜੀ।
ਹਾਂਜੀ, ਤੇ ਹੁਣ santosh choudhary ਐਤਕੀ ਵਾਰੀ ਉਹਦੀ ਫੇਰ ਨਹੀਂ ਆਈ ਹੁਸ਼ਿਆਰਪੁਰ ਤੋਂ, ਤੇ ਉਹਨੇ ਆਖਿਆ ਮੈਂ ਆਜ਼ਾਦ ਲੜੂੰਗੀ ਹੁਣ। ਤੇ ਇਹਦਾ ਮਤਲਬ ਹੈ ਕਿ ਕਾਂਗਰਸ ਵਾਸਤੇ ਦੁਆਬੇ ਦੇ ਵਿੱਚ ਤੇ ਖਾਸਾ ਖਲਾਰਾ ਹੈ, ਕਿਉਂਕਿ ਜਲੰਧਰ 'ਚ ਵੀ ਦੇਖੋ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਚੰਨੀ ਸਾਹਿਬ ਦਾ ਮਸਲਾ ਜਿਹੜਾ, ਕਿ ਚੰਨੀ ਸਾਹਿਬ ਫਾਈਟ ਦੇ ਵਿੱਚ ਉਲਝ ਰਹੇ ਆ, ਜਿਵੇਂ ਉਹਨਾਂ ਦਾ ਸਾਹਮਣਾ ਜਿਹੜਾ ਹੈ ਰਿੰਕੂ ਨਾਲ, ਟੀਨੂ ਨਾਲ, ਇਹ ਸਭ ਸ਼ੁਰੂ ਹੋਇਆ, ਤਾਂ ਕਿਤੇ ਨਾ ਕਿਤੇ ਖੇਡ ਜਿਹੜੀ ਉਹ ਫਸਦੀ ਨਜ਼ਰ ਆਈ। ਹਾਲੇ ਬਸਪਾ ਵਾਲੇ ਵੀ ਉੱਥੇ ਮੈਦਾਨ ਦੇ ਵਿੱਚ ਨੇ, ਬਹੁਤ ਜ਼ਬਰਦਸਤ ਤਰੀਕੇ ਨਾਲ ਉਹ ਵੀ ਤੁਹਾਨੂੰ ਪਤਾ ਵੋਟ ਨੂੰ ਪੈਂਦੇ ਨੇ। ਤਾਂ ਖੈਰ ਹੁਣ ਇੱਥੇ ਭਾਜਪਾ ਦਾ ਗੜ੍ਹ ਹੈ। ਭਾਜਪਾ ਦੇ ਗੜ੍ਹ ਦੇ ਵਿੱਚ ਜੇ ਕਾਂਗਰਸ ਦੀ ਵੋਟ ਇਸ ਤਰ੍ਹਾਂ ਲੜ ਕੇ ਕਹਿ ਲਓ ਕਿ ਟੁੱਟਦੀ ਆ, ਪਹਿਲੀ ਗੱਲ ਤੇ Yamini Gomar, ਤੁਸੀਂ ਮੈਨੂੰ ਲੱਗਦਾ ਜਿੰਨੇ ਵੀ ਉਮੀਦਵਾਰ ਵੇਖੇ ਆ, ਕਦੇ Yamini Gomar ਦੀ ਕੋਈ ਸਰਗਰਮੀ ਵੇਖੀ ਆ ਟਿਕਟ ਮਿਲਣ ਤੋਂ ਬਾਅਦ ਵੀ? ਸ਼ਮਸ਼ੇਰ ਦੁੱਲੂ ਵਰਗੇ ਤਾਂ ਹੀ ਤੇ ਸਵਾਲ ਚੁੱਕਦੇ ਆ ਕਿ ਇਹਨਾਂ ਸੀਟਾਂ ਤੇ ਉਮੀਦਵਾਰ ਕਿਹੜੇ ਦਿੱਤੇ ਜੇ, ਕਿਹਦੇ ਆਖੇ ਦਿੱਤੇ ਜੇ?
ਆ ਕਿਤੇ ਅਖਬਾਰ 'ਚ ਨਿੱਕੀ ਮੋਟੀ ਕੋਈ ਕਾਤਰ ਤਾਂ ਲਵਾ ਦਿਓ ਘੱਟੋ ਘੱਟ, ਇੱਕ ਅੱਧਾ ਕੋਈ ਬਿਆਨ ਸ਼ਿਆਨ ਹੀ ਦੱਬੀ ਆ ਉਹ
ਕਿ ਬੀਬੀ Yamini Gomar ਨੇ ਅੱਛਾ ਪ੍ਰਦਰਸ਼ਨ ਕੀਤਾ ਸੀ ਚੌਦਾਂ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਨੇ ਆ ਕੇ ਪਹਿਲਾ ਇਲੈਕਸ਼ਨ ਲੋਕ ਸਭਾ ਦਾ ਲੜਿਆ।
ਜੀ।
ਤਾਂ ਹੁਣ ਹੁਣ ਤੇ ਕਹਿ ਲਓ ਕਿ ਬਈ ਬੀਬੀ ਜਿਹੜੀ ਹੈ ਬਿਲਕੁਲ ਗੈਰ ਸਰਗਰਮ ਆ। ਤਾਂ ਇਸ ਵਾਸਤੇ ਉੱਥੇ ਹੁਣ ਜੇ ਕਾਂਗਰਸ ਦੀ ਟੁੱਟ ਭੱਜ ਹੁੰਦੀ ਆ, ਮੰਨ ਲਓ ਕੋਈ ਇੰਨਾ ਚਿਰ ਕਾਂਗਰਸ ਦੇ ਵਿੱਚ ਬਿਤਾ ਕੇ ਆਜ਼ਾਦ ਖੜਦਾ, ਆਜ਼ਾਦ ਲੜਦਾ, ਤਾਂ ਨੁਕਸਾਨ ਉਹ ਕਿਹਦਾ ਸਭ ਤੋਂ ਜ਼ਿਆਦਾ ਕਰੇਗਾ? ਜੇ ਇਸ ਪਾਰਟੀ 'ਚੋਂ ਲੰਮਾ ਸਮਾਂ ਰਹਿ ਕੇ ਆਇਆ। ਉਹ ਥੋੜ੍ਹਾ ਹੈ ਜ਼ਿਆਦਾ ਹੈ, ਉਹ ਨਾ ਚੱਕਰਾਂ 'ਚ ਨਾ ਪਾਈਏ, ਪਰ ਭਾਜਪਾ ਨੂੰ ਉਹਨਾਂ ਫਾਇਦਾ ਹੋ ਜਾਏਗਾ, ਭਾਜਪਾ ਨੂੰ ਫਾਇਦਾ ਹੋ ਜਾਏਗਾ। ਤਾਂ ਬਾਕੀ ਚੱਬੇਵਾਲ ਸਾਹਿਬ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਵੀ ਉੱਥੇ ਮੁਕਾਬਲਾ ਦੇ ਰਹੇ ਆ, ਬਸ ਇਕੱਲਾ ਮੁਕਾਬਲਾ ਹੀ ਦੇ ਰਹੇ ਆ। ਲੋਕ ਜਿਹੜੀ ਵੀ ਸੱਥ 'ਚ ਜਾਂਦੇ, ਜਿਹੜੇ ਵੀ ਪਿੰਡ ਦੇ ਵਿੱਚ ਜਾਂਦੇ ਆ, ਲੋਕ ਘੇਰ ਖਲੋਂਦੇ ਆ ਕਿ ਕੀਤਾ ਕੀ ਉਹ। ਪਹਿਲਾਂ ਤਾਂ ਮਕਾਨਾਂ ਵਾਲਾ ਰੌਲਾ ਪੈ ਜਾਂਦਾ, ਫਿਰ ਦੂਜਾ ਪੈ ਜਾਂਦਾ ਕਿ ਜਿਹੜੇ ਬਨੇਰੇ ਟੱਪ ਗਏ ਆ।
ਔਖਾ ਜੀ ਕੰਮ। ਜੀ ਜੀ ਮਿੰਟੂ ਜੀ, ਇੱਧਰਲੇ ਪਾਸੇ ਜੇ ਮੈਨੂੰ ਇਜਾਜ਼ਤ ਦਿਓ ਤਾਂ ਕੋਈ ਪੰਜ ਸੱਤ ਮੈਂ ਕਮੈਂਟ ਲੈ ਲਾਂ, ਫਿਰ ਥੋੜ੍ਹਾ ਜਿਹੀ ਗੱਲ ਹੋਰ ਖੋਲ੍ਹ ਦਿੰਦੇ ਆ ਜੀ। ਜਗਪਾਲ ਕੁਲ ਆਪਣਾ ਕੁਲਾਰ ਜੀ ਆ, ਇਹ ਕਹਿੰਦੇ ਕਿ ਜਿਹੜੇ ਨੇਗੇ ਪਰਮਪਾਲ ਕੌਰ ਮਲੂਕਾ ਜੀ ਆ, ਉਹ ਕਹਿੰਦੇ ਕਿ ਰਿਸ਼ਤੇਦਾਰ ਨੇ ਸਾਡੇ ਮਹਿਣੇ ਪਿੰਡ ਆਏ ਸੀਗੇ, ਉੱਥੋਂ ਹੀ ਘਰੋਂ ਵਾਪਸ ਚਲੇ ਗਏ, ਭਾਵ ਕਿ ਪਿੰਡ ਦੇ ਵਿੱਚ ਵੋਟਾਂ ਲੈ ਕੇ ਨਹੀਂ ਗਏ ਜੀ। ਤੁਸੀਂ ਗੱਲ ਛੇੜੀ ਸੀ ਮਿੰਟੂ ਜੀ, ਤਾਂ ਇੱਧਰਲੇ ਪਾਸੇ ਤੋਂ ਇੱਕ ਵੀਰ ਦਾ ਉੱਪਰ ਕਮੈਂਟ ਆਇਆ, ਕਹਿੰਦੇ ਜੀ ਕਿ ਆਪਣਾ ਮੁਕਤਸਰ ਸ਼ਹਿਰ ਦਾ ਵੀ ਬੁਰਾ ਹਾਲ ਹੀ ਹੈ ਬਾਈ ਜੀ, ਕਹਿੰਦੇ ਕਿ ਬਾਈ ਨਵਦੀਪ ਬਰਾੜ ਜੀ, ਕਿਉਂਕਿ ਗੱਲ ਆਪਾਂ ਮਲੋਟ ਦੀ ਕੀਤੀ ਸੀ ਜੀ। ਤੇ ਨਾਲ ਹੀ ਇੱਕ ਪਾਸੇ ਹੋਰ ਆ ਸਹਿਜੋਤ ਕੌਰ ਜੀ, ਉਹ ਕਹਿੰਦੇ ਸੀ ਕਿ ਬਈ ਮਾਨਸਾ ਦਾ ਬੁਰਾ ਹਾਲ ਆ ਸੀਵਰੇਜ ਦਾ ਜੀ। ਉੱਥੇ ਸਾਡੇ ਕਹਿੰਦੇ ਕਿ ਸਿੰਗਲਾ ਸਾਹਿਬ ਜਿਹੜੇ ਐਮਐਲਏ ਨੇਗੇ, ਸ਼ਾਂਤ ਜੇ ਬੈਠੇ ਹੋਏ ਅੱਜ ਕੱਲ੍ਹ, ਉਹਨਾਂ ਨੇ ਬਿਲਕੁਲ ਘਰ ਦੇ ਅੱਗੇ ਹੀ ਕਹਿੰਦੇ ਕਿ ਸੀਵਰੇਜ ਦਾ ਪਾਣੀ ਭਰਿਆ ਰਹਿੰਦਾ ਕਹਿੰਦੇ
ਤੁਸੀਂ ਮੈਂ ਤਾਂ ਪੰਜਾਬ ਦਾ ਕੋਈ ਵੀ ਲੈ ਲਓ ਕਿ ਛੋਟਾ ਜਾਂ ਮੱਧਮ ਸ਼ਹਿਰ ਹੈ ਜਿਹੜਾ, ਮੱਧ ਵਿਚਾਲਾ ਜਾਂ ਮੇਲ ਹੈ ਜਿਹੜਾ, ਜਾਂ ਕਸਬੇ ਲੈ ਲਓ, ਤੁਸੀਂ ਮੈਨੂੰ ਦੱਸੋ।
ਜੀ।
ਅੱਛਾ, ਸਫਾਈ ਮੈਂ ਦੇਖਦਾ ਇੱਥੋਂ ਚੁੱਕਦੇ ਜੇ ਕੂੜਾ, ਉਹ ਬੁਰਜਾਂ ਵਾਲਾ ਸੇਮਨ ਵਾਲਾ ਨਹੀਂ, ਉੱਥੇ ਢੇਰ ਲਾਏ ਹੋਏ ਆ। ਸ਼ਹਿਰ ਦਾ ਗੰਦ ਉੱਥੇ ਪਿੰਡਾਂ 'ਚ ਖਿਲਾਰੀ ਜਾਂਦੇ ਨੇ ਜਾ ਜਾ ਕੇ।
ਜੀ
ਮਤਲਬ ਕਿ ਕੋਈ ਕੂੜੇ ਦਾ ਬੰਦੋਬਸਤ ਨਹੀਂ, ਕੋਈ ਪੀਣ ਵਾਲੇ ਪਾਣੀ ਦਾ ਸਹੀ ਢੰਗ ਨਾਲ ਨਹੀਂ ਬੰਦੋਬਸਤ, ਕੋਈ ਸਫਾਈ ਦਾ ਨਹੀਂ, ਕੋਈ ਸੜਕ ਹੀ ਨਹੀਂ ਹੈ, ਤਾਂ ਫਿਰ ਕੀ ਆ? ਇਹ ਇਹੀ ਸਾਰਿਆਂ ਦਾ ਅੱਗੇ ਰੋਣਾ ਰਿਹਾ ਦੂਜੀਆਂ ਸਰਕਾਰਾਂ ਵੇਲੇ ਵੀ, ਬਈ ਇੰਨਾ ਕੋਈ ਪ੍ਰਾਪਰਟੀ ਟੈਕਸ ਦਿੰਦਾ, ਕੋਈ ਬਿੱਲ ਦਿੰਦਾ, ਤੇ ਬਦਲੇ 'ਚ ਜਿਹੜੀ ਤੁਸੀਂ ਸਰਵਿਸ ਦੇਣੀ ਉਹ ਤੇ ਚੰਗੀ ਦਿਓ ਨਾ ਯਾਰ।
ਉਹ ਦੇਣੀ ਬਣਦੀ ਹੈ ਜੀ। ਕੇਵਲ ਸਿੰਘ ਜੀ ਆ, ਇਹ ਕਹਿੰਦੇ ਪਏ ਜੀ ਸੰਗਰੂਰ ਦੇ ਚਾਰ ਮੰਤਰੀ ਹੈ ਜੀ, ਇੱਕ ਡਰੇਨ ਦਾ ਪੁਲ ਨਹੀਂ ਬਣਿਆ ਜੀ ਸੁਨਾਮ ਤੋਂ ਸੰਗਰੂਰ ਜੋੜਨ ਨੂੰ ਜੋੜਨ ਵਾਲਾ ਕਹਿੰਦੇ
ਬੁਰਾ ਹਾਲ ਆ। ਮੈਂ ਅੱਗੇ ਕਿਹਾ ਨਾ ਕਿ ਜਿਹਨੂੰ ਮਰਜ਼ੀ ਛੇੜ ਲਓ, ਜਿਹੜਾ ਤਾਂ ਕਹਿ ਲਓ ਕਿ ਜ਼ਮੀਰੋਂ ਬਿਲਕੁਲ ਸੁੱਤਾ ਪਿਆ, ਹੁਣ ਉਹਨੂੰ ਤੇ ਕਹਿਣਾ ਹੀ ਕੀ, ਉਹਨੂੰ ਕੋਈ ਲਾਂਭਾ ਨਹੀਂ। ਜਿਹੜਾ ਬੰਦਾ ਸ਼ਹਿਰੀ ਆ, ਮਾੜੀ ਮੋਟੀ ਕਹਿ ਲਓ ਕਿ ਚੇਤਨਾ ਰੱਖਦਾ, ਸੂਝ ਰੱਖ, ਉਹ ਤੁਹਾਨੂੰ ਬੋਲੇਗਾ, ਯਾਰ ਸਾਡੇ ਤੋਂ ਕਿੰਨਾ ਲੈ ਰਹੇ ਹੋ, ਬਦਲੇ 'ਚ ਕੀ ਦੇ ਰਹੇ ਹੋ ਸਾਨੂੰ, ਕੀ ਦੇ ਰਹੇ ਹੋ ਤੁਸੀਂ ਸਾਨੂੰ? ਛੋਟਾ ਜਿਹਾ ਕਾਗਜ਼ ਬਣਾਉਣ ਵਾਸਤੇ ਵੀ ਇੱਕ ਫੀਸ ਦੇਣੀ ਪੈਂਦੀ ਹੈ। ਤੇ ਇਹ ਮਹਾਸ਼ੈ ਕਹਿੰਦੇ ਹੁੰਦੇ ਮਾਨ ਸਾਹਿਬ ਕਿ ਸਵੇਰੇ ਜਦੋਂ ਤੁਸੀਂ ਸਟੋਵ ਬਾਲਦੇ ਹੋ ਨਾ, ਉਦੋਂ ਤੋਂ ਲੈ ਕੇ ਰਾਤ ਦੇ ਸੌਣ ਤੱਕ ਟੈਕਸ ਦਿੰਦੇ ਹੋ, ਬਦਲੇ 'ਚ ਸਰ ਤੁਸੀਂ ਕੀ ਦੇ ਰਹੇ ਹੋ ਆਮ ਸ਼ਹਿਰੀ ਨੂੰ, ਪਿੰਡ ਪਿੰਡ ਰਹਿੰਦੀ ਜਨਤਾ ਨੂੰ?
ਜੀ।
ਕੋਈ ਮਤਲਬ ਹੁਣ ਕੀ ਕਹੀਏ ਯਾਰ।
ਜੀ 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 ਜੀ। ਇੱਧਰਲੇ ਪਾਸੇ ਤੋਂ ਕਹਿੰਦੇ ਜੀ ਪਟਿਆਲੇ ਵੀ ਕਹਿੰਦੇ ਟ੍ਰੈਫਿਕ ਦਾ ਬੜਾ ਬੁਰਾ ਹਾਲ ਆ ਜੀ, ਇੱਕ ਵੀਰ ਕਹਿੰਦੇ ਪਏ ਸੀਗੇ ਜੀ, ਤੇ ਆਪਣਾ ਇਹੋ ਹਾਲ ਕਹਿੰਦੇ ਸਫਾਈ ਦਾ ਜੀ, ਕਹਿੰਦੇ ਕਿ ਬਈ ਪਟਿਆਲੇ। ਇੱਕ ਵੀਰ ਕਹਿੰਦੇ ਪਏ ਸੀ ਉੱਪਰ, ਕਹਿੰਦੇ ਪਟਿਆਲੇ ਵਧੀਆ ਕੂੜੇ ਦਾ ਪ੍ਰਬੰਧ ਇਹਨਾਂ ਨੇ ਠੀਕ ਕੀਤਾ ਹੋਇਆ ਜੀ, ਪਰ ਮੈਂ ਤਾਂ ਸ਼ਹਿਰ ਦੇ ਆਸੇ-ਪਾਸੇ ਦੇਖਿਆ ਹੋਇਆ ਬਈ ਕਾਫੀ ਵੱਡੇ ਵੱਡੇ ਜਿਹੜੇ ਨਾ ਉਹ ਢੇਰ ਲੱਗੇ ਹੋਏ ਆ, ਉਹ ਪਤਾ ਨਹੀਂ ਕੀ ਹੈ ਵੇਸਟੇਜ
ਉਹ ਇਹ ਨਾਲਾ ਜਿਹਾ ਜਿਹੜਾ ਲੰਘਦਾ ਇੱਧਰੋਂ, ਜਿਹੜਾ ਦੇਵੀਗੜ੍ਹ ਰੋਡ ਵਾਲੀ ਸਾਈਡ, ਉਧਰ ਘੁੰਮ ਕੇ ਆਇਓ, ਉਧਰ ਘੁੰਮ ਕੇ ਆਇਓ ਕਿਤੇ ਉਧਰ।
ਜੀ, ਜਿਹਨੂੰ ਤੂੰ ਨਦੀ ਕਹਿੰਦੇ, ਹਾਂ ਉੱਪਰ ਦੀ ਉਧਰ ਦੀ ਆਪਾਂ ਘੁੰਮ ਕੇ ਆਉਂਦੇ ਜੀ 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 ਜੀ।
ਹਾਂ।